ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਚੈੱਕ ਦੇ ਵਿੱਚ ਮੈਚਿੰਗ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਪ੍ਰਿੰਟ ਸੂਟ ਵੀ ਦਿਖਾਵਾਂਗੇ ਤੇ ਪਸ਼ਮੀਨੇ ਦੇ ਪਲੇਨ ਸੂਟ ਵੀ ਦਿਖਾਵਾਂਗੇ। ਬੜੀ ਪਿਆਰੀ ਕਲੈਕਸ਼ਨ ਹੈ। ਸਾਰੇ ਵਿੰਟਰ ਦੇ ਸੂਟ ਹੋਣਗੇ, ਵਿਦਆਊਟ ਦੁਪੱਟਾ, ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੋਣਗੇ। ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਪੰਜ ਅੱਠ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਪੇ ਕਰਨੇ ਹੁੰਦੇ ਆ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਵੀ ਓਪਨ ਹੁੰਦਾ। ਸੰਡੇ ਦੀ ਟਾਈਮਿੰਗ ਹੈਗੀ ਹੈ ਸ਼ਾਮੀ ਪੰਜ ਵਜੇ ਤੱਕ, ਸਵੇਰੇ ਦਸ ਵਜੇ ਤੋਂ ਸ਼ਾਮੀ ਪੰਜ ਵਜੇ ਤੱਕ। ਬਾਕੀ ਦਿਨਾਂ ਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਇਹ ਟਾਈਮ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ ਸੂਟ ਦੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਜਿਹੜੇ ਇਹ ਵਾਲੇ ਸੂਟ ਹੋਣਗੇ, ਇਹਨਾਂ ਦੀ ਜਿਹੜੀ ਸ਼ਰਟ ਹੈ ਉਹ ਚੈੱਕ ਦੇ ਚੈੱਕ ਦੇ ਵਿੱਚ ਰਹੂਗੀ ਤੇ ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਮੈਚਿੰਗ ਬਾਟਮ ਰਹਿਣੀ ਹੈ ਜੀ। ਪਸ਼ਮੀਨੇ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ, ਬੜਾ ਸੋਹਣਾ ਥਿੱਕ ਜਿਹਾ ਪਸ਼ਮੀਨਾ। ਜਿਹੜੇ ਇਹ ਸੂਟ ਹੈ ਜੀ, ਇਹਨਾਂ ਨੂੰ ਤੁਸੀਂ ਕੋਈ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹੋ। ਜਿਵੇਂ ਇਹ ਵਾਲਾ ਕਲਰ ਹੈ ਵਿੱਚ, ਇਸ ਕਲਰ ਦੇ ਨਾਲ ਥੋੜਾ ਹਾਈਲਾਈਟ ਕਰਾ ਕੇ ਆਪਾਂ ਵਰਕ ਕਰਾ ਸਕਦੇ ਹਾਂ, ਜਾਂ ਫਿਰ ਜਿਵੇਂ ਕੋਟ ਸੈੱਟ ਬਣਾ ਸਕਦੇ ਆ, ਜਾਂ ਕਾਲਰ ਡਿਜ਼ਾਈਨ ਦੇ ਵਿੱਚ। ਜੇ ਇਹਨਾਂ ਨੇ ਵਿਦਆਊਟ ਦੁਪੱਟਾ ਵੀ ਪਾਣੇ ਆ ਤਾਂ ਉਸ ਹਿਸਾਬ ਨਾਲ ਤੁਸੀਂ ਕਾਲਰ ਡਿਜ਼ਾਈਨ ਦੇ ਵਿੱਚ ਵੀ ਸਟਿਚ ਕਰਾ ਸਕਦੇ ਹੋ। ਬਾਕੀ ਦੁਪੱਟੇ ਦੇ ਨਾਲ ਤਾਂ ਰੈਡੀ ਹੋ ਹੀ ਜਾਣਗੇ। ਜਿਨ੍ਹਾਂ ਨੇ ਨਾਲ ਦੁਪੱਟਾ ਵੀ ਮੰਗਵਾਉਣਾ ਤਾਂ ਦੁਪੱਟਾ ਵੀ ਮੰਗਾ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਹੈਗੇ ਅੱਜ ਦੇ। ਚੈੱਕ ਵਾਲੀ ਸ਼ਰਟ ਹੈ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ ਤੇ ਨਾਲ ਮੈਚਿੰਗ ਬਾਟਮ ਰਹੂਗੀ। ਦੇਖੋ, ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਸੇਮ ਪ੍ਰਿੰਟ ਜਿਹੜਾ ਸ਼ਰਟ ਦਾ ਉਹੀ ਲਾਈਟ ਡਾਰਕ ਦੇ ਵਿੱਚ ਹੁੰਦਾ ਜੀ, ਬੜਾ ਸੋਹਣਾ। ਇਹਨੂੰ ਡੇ ਨਾਈਟ ਪ੍ਰਿੰਟਿੰਗ ਕਹਿੰਦੇ ਆਪਾਂ।
ਨਾਲ ਮੈਚਿੰਗ ਸੂਟ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, ਢਾਈ ਮੀਟਰ ਦੀ ਉਹ ਬਾਟਮ ਦੀ। ਇਹ ਲੁੱਕ ਦੇ ਵਿੱਚ ਹੈਗਾ ਅੱਜ ਦਾ ਆਪਣਾ ਇਹ ਪਹਿਲਾ ਸੂਟ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੇ ਆ, ਬੜੇ ਸੋਹਣੇ ਸੋਹਣੇ ਕਲਰ ਹੈ। ਨੈਕਸਟ ਆ ਗਿਆ ਗ੍ਰੇ ਕਲਰ। ਕਿਸੇ ਦਾ ਚੈੱਕ ਵੱਡਾ ਛੋਟਾ ਉਹ ਤੁਸੀਂ ਦੇਖ ਲਿਓ ਆਪਣੇ ਟੇਸਟ ਦੇ ਅਕੋਰਡਿੰਗ ਕਿਹੜਾ ਪਸੰਦ ਹੈ। ਕਲਰ ਬੜੇ ਪਿਆਰੇ ਹੈ। ਗ੍ਰੇ ਮਸਟਰਡ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਗ੍ਰੇ ਕਲਰ ਵੀ ਹੈ, ਮਸਟਰਡ ਕਲਰ ਹੈ। ਸ਼ਰਟ ਦੀ ਪ੍ਰਿੰਟਿੰਗ ਆ ਗਈ, ਕੋਈ ਲਾਈਨਿੰਗ ਨਹੀਂ ਲੱਗਣੀ ਤੇ ਨਾਲ ਮੈਚਿੰਗ ਬਾਟਮ ਰਹੂਗੀ। ਇਹ ਬਾਟਮ ਹੈ ਜੀ ਇਸ ਦੇ ਨਾਲ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਕਲਰ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਇਹ ਵਿਦਆਊਟ ਦੁਪੱਟਾ Pashmina Suits ਹੈ ਜੀ। ਚੈੱਕ ਦੇ ਵਿੱਚ ਸ਼ਰਟ ਹੈ, ਨਾਲ ਮੈਚਿੰਗ ਬਾਟਮ ਦੇ ਨਾਲ ਨੌਂ ਸੌ ਪ੍ਰਾਈਸ ਹੈ। ਕੋਰੀਅਰ ਚਾਰजेस ਅਲੱਗ ਤੋਂ ਹੋਣਗੇ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ, ਜਿੱਥੇ ਯੈਲੋ ਕਲਰ ਹੈ ਉਸ ਜਗ੍ਹਾ ਤੇ ਫਰੋਜ਼ੀ ਹੈ, ਗ੍ਰੇ ਫਰੋਜ਼ੀ ਕਲਰ। ਏਕੇ ਟੈਕਸ ਬ੍ਰਾਂਡ ਦੇ ਸੂਟ ਹੈ ਜੀ ਇਹ ਅੱਜ ਦੇ ਆਪਣੇ। ਮੈਂ ਬ੍ਰਾਂਡ ਦੱਸਣਾ ਭੁੱਲ ਗਈ ਸੀ, ਏਕੇ ਟੈਕਸ ਦੇ ਸੂਟ ਹੈ। ਬਹੁਤ ਪਿਆਰਾ ਇਹ ਸ਼ਰਟ ਦਾ ਪ੍ਰਿੰਟ ਆ ਗਿਆ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ ਤੇ ਨਾਲ ਮੈਚਿੰਗ ਬਾਟਮ ਹੈ। ਇਹ ਬਾਟਮ ਆ ਜਾਣੀ ਹੈ ਦੇਖੋ ਫਰੋਜ਼ੀ ਕਲਰ ਦੇ ਵਿੱਚ। ਇੱਥੇ ਤੋਂ ਵੀ ਇਹਦੀ ਲੁੱਕ ਦੇਖ ਸਕਦੇ ਹੋ ਤੁਸੀਂ, ਕਿੰਨੇ ਪਿਆਰੀ ਬਾਟਮ ਦਾ ਕਲਰ ਹੈ, ਫਰੋਜ਼ੀ ਕਲਰ। ਵਿਦਆਊਟ ਦੁਪੱਟਾ ਸੂਟ ਨੌਂ ਸੌ ਪ੍ਰਾਈਸ ਹੈ। ਜਿਨ੍ਹਾਂ ਨੇ ਜਿਵੇਂ ਕੋਟ ਸੈਟ ਆਪਣੇ ਅਕੋਰਡਿੰਗ ਤੁਸੀਂ ਕੁੜਤਾ ਸਟਾਈਲ ਦੇ ਵਿੱਚ ਸਟਿਚ ਕਰਾ ਲਓਗੇ, ਫਿਰ ਦੁਪੱਟੇ ਦੀ ਵੀ ਲੋੜ ਨਹੀਂ ਹੁੰਦੀ। ਬਾਕੀ ਜੇ ਤੁਸੀਂ ਨਾਰਮਲ ਸਰਦਾਰੀ ਸੂਟ ਬਣਾਉਣਾ ਤਾਂ ਦੁਪੱਟੇ ਦੇ ਨਾਲ ਤੁਸੀਂ ਦੁਪੱਟਾ ਕਈ ਵਾਰੀ ਆਪਣੇ ਕੋਲ ਹੁੰਦਾ ਵੀ ਹੈ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਕਲਰ ਹੈ। ਇਹ ਸ਼ਰਟ ਦਾ ਪ੍ਰਿੰਟ ਆ ਗਿਆ, ਬੜੇ ਸੋਹਣੇ ਚੈੱਕ ਦੇ ਵਿੱਚ ਸ਼ਰਟਸ ਰਹਿਣਗੀਆਂ, ਨਾਲ ਮੈਚਿੰਗ ਬਾਟਮ ਹੈ। ਦੇਖੋ ਬੜੀ ਸੋਹਣੀ ਨਾਲ ਦੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਬਾਟਮ ਰਹੂਗੀ ਸਕਿਨ ਕਲਰ ਦੇ ਵਿੱਚ, ਗੋਲਡਨ ਸਕਿਨ ਕਲਰ ਹੈ। ਤੇ ਇਹ ਆ ਗਈ ਇਸ ਦੀ ਸ਼ਰਟ ਚੈੱਕ ਦੇ ਵਿੱਚ। ਨੌਂ ਸੌ ਪ੍ਰਾਈਸ ਹੈ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਏਕੇ ਟੈਕਸ ਦੇ ਸੂਟ ਹੈ ਜੀ ਅੱਜ ਦੇ ਆਪਣੇ ਪਸ਼ਮੀਨੇ ਦੇ, ਵਿਦਆਊਟ ਦੁਪੱਟਾ ਸੂਟ, ਚੈੱਕ ਦੇ ਵਿੱਚ ਸ਼ਰਟ ਹੈ, ਨਾਲ ਮੈਚਿੰਗ ਬਾਟਮ। ਇਹ ਲੁੱਕ ਆ ਗਈ।
ਇਹ ਹੈਗੀ ਇਸ ਦੀ ਬਾਟਮ ਦੀ। ਬਹੁਤ ਸੋਹਣਾ ਕਲਰ ਹੈ, ਬਦਾਮੀ ਜਿਹਾ ਕਲਰ ਹੈ ਬਾਟਮ ਦਾ। ਤੇ ਹੈਗੀ ਹੈ ਸ਼ਰਟ। ਵਿਦਆਊਟ ਦੁਪੱਟਾ ਸੂਟ, ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ। ਇਹ ਜ਼ਿਆਦਾ ਚੈੱਕ ਵੱਡਾ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਕਿੰਨਾ ਪਿਆਰਾ ਸੂਟ ਹੈ। ਨਾਲ ਮੈਚਿੰਗ ਬਾਟਮ ਰਹੂਗੀ ਯੈਲੋ ਕਲਰ ਦੇ ਵਿੱਚ ਹੀ। ਇਹ ਦੇਖੋ, ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਇਹ ਲੁੱਕ ਦੇ ਵਿੱਚ ਆ, ਕਿੰਨਾ ਪਿਆਰਾ ਕਲਰ ਹੈ ਯੈਲੋ ਕਲਰ ਦੇ ਵਿੱਚ। ਇਹ ਲੁੱਕ ਆ ਜਾਣਾ। ਚੈੱਕ ਦੇ ਵਿੱਚ ਸ਼ਰਟ ਹੈ, ਮੈਚਿੰਗ ਬਾਟਮ, ਨੌਂ ਸੌ ਪ੍ਰਾਈਸ ਹੈ ਜੀ। ਏਕੇ ਟੈਕਸ ਦੇ ਸੂਟ ਹੈ, ਪਿਓਰ ਪਸ਼ਮੀਨੇ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨਗੇ। ਨੈਕਸਟ ਕਲਰ ਆ ਗਿਆ, ਇਹ ਵੀ ਬੜਾ ਪਿਆਰਾ, ਜਿਹਨੂੰ ਆਪਾਂ ਕੁੜਤਾ ਸਟਾਈਲ ਦੇ ਵਿੱਚ ਹੀ ਬਣਾਵਾਂਗੇ। ਬਹੁਤ ਸੋਹਣਾ ਸਟਿਚ ਹੋਣਾ ਜਦੋਂ ਇਹ ਬਣਨਾ ਸੂਟ। ਇਹ ਲੁੱਕ ਦੇ ਵਿੱਚ ਉਹ ਕਿੰਨਾ ਪਿਆਰਾ ਸ਼ਰਟ ਦਾ ਪ੍ਰਿੰਟ ਹੈ ਚੈੱਕ ਦੇ ਵਿੱਚ। ਤੇ ਇਹ ਆ ਗਈ ਇਸਦੀ ਬਾਟਮ, ਇਹ ਬਾਟਮ ਆ ਗਈ। ਬਹੁਤ ਸੋਹਣੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਸੂਟ, ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ ਮੈਚਿੰਗ ਸੂਟ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਉਹ ਬਾਟਮ ਦੀ ਕੱਟ ਹੈ। ਤੇ ਨੈਕਸਟ ਆ ਗਿਆ ਇਹਦੇ ਵਿੱਚ ਬਹੁਤ ਹੀ ਸੋਹਣਾ ਗਾਜਰੀ ਜਿਹਾ ਰੰਗ ਹੈ ਸੂਟ ਦਾ। ਇਹ ਲੁੱਕ ਆ ਦੇਖੋ ਕਿੰਨਾ ਪਿਆਰਾ। ਇਹ ਸ਼ਰਟ ਦਾ ਆ ਗਿਆ ਡਿਜ਼ਾਈਨ, ਨਾਲ ਗਾਜਰੀ ਰੰਗ ਦੇ ਵਿੱਚ ਹੀ ਇਹ ਮੈਚਿੰਗ ਬਾਟਮ ਹੈ ਜੀ ਇਹਦੀ। ਇਹ ਲੁੱਕ ਆ, ਸੋਹਣਾ ਸੂਟ ਹੈ। ਨੌਂ ਸੌ ਪ੍ਰਾਈਸ ਹੈ, ਨੌਂ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਇਹ। ਇਹ ਮੈਂ ਤੁਹਾਨੂੰ ਚੈੱਕ ਦੇ ਵਿੱਚ ਸੂਟ ਦਿਖਾਏ ਆ ਮੈਚਿੰਗ ਪਿਓਰ ਪਸ਼ਮੀਨੇ ਦੇ ਵਿੱਚ ਨੌਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਤੁਹਾਨੂੰ ਪ੍ਰਿੰਟ ਦੇ ਵਿੱਚ ਦਿਖਾਵਾਂਗੇ। ਇਹ ਵੀ ਮੈਚਿੰਗ ਸੂਟ ਰਹਿਣਗੇ, ਪਿਓਰ ਪਸ਼ਮੀਨੇ ਦੇ ਵਿੱਚ ਹੀ ਹੈ ਜੀ। ਕਈਆਂ ਨੂੰ ਚੈੱਕ ਨਹੀਂ ਪਸੰਦ ਹੁੰਦਾ। ਏਕੇ ਟੈਕਸ ਬ੍ਰਾਂਡ ਦੇ ਸੂਟ ਹੈ ਅੱਜ ਦੇ ਆਪਣੇ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ। ਤੇ ਬਹੁਤ ਸੋਹਣਾ ਹੈ ਦੇਖੋ, ਬੇਸ ਹੈ ਜਿਹੜਾ ਗ੍ਰੇ ਕਲਰ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ, ਤੇ ਨਾਲ ਮੈਚਿੰਗ ਬਾਟਮ ਰਹੂਗੀ। ਇਹ ਲੁੱਕ ਦੇ ਵਿੱਚ ਆਣਾ ਦੇਖੋ ਮੈਚਿੰਗ ਬਾਟਮ ਦੇ ਨਾਲ। ਇਹ ਡਿਜ਼ਾਈਨ ਆ ਗਿਆ ਬਹੁਤ ਸੋਹਣੀ। ਇਹ ਆਪਣੀ ਬਾਟਮ ਹੈ ਤੇ ਇਹ ਆ ਗਈ ਸ਼ਰਟ ਗ੍ਰੇ ਕਲਰ ਦੇ ਵਿੱਚ, ਨਾਲ ਬੜੀ ਸੋਹਣੀ ਗਾਜਰੀ ਪਿੰਕ ਜੇ ਕਲਰ ਦੀ ਬਾਟਮ ਹੈ। ਨੌਂ ਸੌ ਪ੍ਰਾਈਸ ਹੈ ਜੀ, ਪ੍ਰਾਈਸ ਸੇਮ ਰਹੂਗਾ ਪਸ਼ਮੀਨਾ ਸੂਟ ਦਾ ਨੌਂ ਸੌ ਪ੍ਰਾਈਸ ਦੇ ਨਾਲ। ਤੇ ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ।
ਸੇਮ ਪ੍ਰਿੰਟ ਦੇ ਵਿੱਚ ਫਰੋਜ਼ੀ ਕਲਰ ਹੈ। ਬੇਸ ਹੈ ਜਿਹੜਾ ਸੂਟ ਦਾ ਗ੍ਰੇ ਹੀ ਰਹਿਣਾ, ਬਸ ਜਿਹੜਾ ਫਲਾਵਰ ਦਾ ਪ੍ਰਿੰਟ ਹੈ ਉਹ ਫਰੋਜ਼ੀ ਕਲਰ ਦੇ ਵਿੱਚ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਤੇ ਨਾਲ ਢਾਈ ਮੀਟਰ ਦੀ ਉਹ ਬਾਟਮ ਹੈ ਫਰੋਜ਼ੀ ਕਲਰ ਦੇ ਵਿੱਚ। ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ ਇਹ ਵਾਲੇ ਸੂਟ ਦਾ ਵੀ। ਜਦੋਂ ਫਰੋਜ਼ੀ ਕਲਰ ਦਾ ਦੁਪੱਟਾ ਲਓਗੇ ਨਾਲ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਪ੍ਰਾਈਸ ਹੈਗਾ ਨੌਂ ਸੌ, ਨੌਂ ਸੌ ਪ੍ਰਾਈਸ ਹੈ ਜੀ ਸੂਟਾਂ ਦਾ। ਤੇ ਨੈਕਸਟ ਆ ਗਿਆ ਬੜਾ ਸੋਹਣਾ ਮਸਟਰਡ ਥੋੜਾ ਜਿਹਾ, ਜਿਵੇਂ ਇਹ ਦੇਖੋ ਬਰਾਊਨਿਸ਼ ਜੀ ਟੋਨ ਤੇ ਹੈ ਕਲਰ ਬਾਟਮ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਸ਼ਰਟ ਆ ਗਈ, ਬੇਸ ਗ੍ਰੇ ਹੀ ਰਹਿਣਾ ਸ਼ਰਟ ਦਾ, ਬਸ ਚੇਂਜ ਹੋ ਜਾਣਾ ਫਲਾਵਰਸ ਦਾ ਕਲਰ। ਤੇ ਇਹ ਆ ਗਈ ਜੀ ਇਸ ਦੀ ਬਾਟਮ, ਇਹ ਲੁੱਕ ਆ ਜਾਣੀ ਦੇਖੋ ਬਾਟਮ। ਪਹਿਲਾਂ ਤੁਹਾਨੂੰ ਗਾਜਰੀ ਪਿੰਕ ਜਿਹਾ ਕਲਰ ਦਿਖਾਇਆ ਸੀ, ਫਿਰ ਫਰੋਜ਼ੀ ਹੈ ਤੇ ਨੈਕਸਟ ਆ ਗਿਆ ਇਹ ਡਾਰਕ ਗੋਲਡਨ ਜਿਹਾ ਕਲਰ ਹੈ, ਬਰਾਊਨਿਸ਼ ਜੀ ਟੋਨ ਤੇ ਗ੍ਰੇ ਕਲਰ ਦੀ ਸ਼ਰਟ ਪ੍ਰਿੰਟਡ। ਨੌਂ ਸੌ ਪ੍ਰਾਈਸ ਹੈ ਜੀ, ਨੌਂ ਸੌ ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਤੁਹਾਨੂੰ ਪ੍ਰਿੰਟ ਤੇ ਚੈੱਕ ਦੇ ਵਿੱਚ ਮੈਚਿੰਗ ਪਸ਼ਮੀਨਾ ਸੂਟ ਦਿਖਾਏ ਆ ਤੇ ਹੁਣ ਐਸਕੇ ਬ੍ਰਾਂਡ ਦੇ ਤੁਹਾਨੂੰ ਸਿਲਕ ਪਸ਼ਮੀਨਾ ਦੇ ਵਿੱਚ ਸੂਟ ਦਿਖਾਵਾਂਗੇ। ਹਜੇ ਤਾਂ ਹੈਗੇ ਆਪਣੇ ਕੋਲ ਚਾਰ ਕੁ ਰੰਗ ਲਿਆਏ ਆ, ਕਿਉਂਕਿ ਮੇਰਾ ਰਿਟੇਲ ਦਾ ਕੰਮ ਹੈ ਜੀ, ਹੋਲਸੇਲ ਦਾ ਕੰਮ ਨਹੀਂ ਹੈਗਾ। ਇਹ ਸੂਟ ਵਿਦਆਊਟ ਵਰਕ ਤੁਹਾਨੂੰ ਐਵੇਂ ਹੀ ਇਹ ਬਾਰਾਂ ਸੌ ਦਾ ਪੈਣਾ ਜੀ, ਵਿਦਆਊਟ ਦੁਪੱਟਾ ਸੂਟ। ਇਹ ਸਿਲਕ ਪਸ਼ਮੀਨੇ ਦੇ ਵਿੱਚ ਹੈ, ਐਸਕੇ ਬ੍ਰਾਂਡ ਦਾ ਸੂਟ ਹੈ। ਇਹ ਦੇਖੋ, ਦੇਖ ਸਕਦੇ ਹੋ ਤੁਸੀਂ, ਇਹ ਬੈਕ ਸਾਈਡ ਹੈ ਜੀ ਸ਼ਰਟ ਦੀ। ਇਹ ਐਵੇਂ ਡਬਲ ਕਲਰ ਦੇ ਵਿੱਚ ਹੁੰਨੇ, ਆਪਾਂ ਇਹਦੀ ਡਿਜ਼ਾਈਨਿੰਗ ਦੇ ਵਿੱਚ ਯੂਜ਼ ਕਰ ਸਕਦੇ ਹਾਂ ਜੀ। ਜਿਵੇਂ ਆਪਣੇ ਕੋਈ ਕਫ ਬਣਾਉਣੇ ਆ ਤਾਂ ਆਪਾਂ ਪੁੱਠੇ ਪਾਸੇ ਤੋਂ ਐਵੇਂ ਸਟਿਚਿੰਗ ਕਰਕੇ ਇਹਨੂੰ ਡਿਜ਼ਾਈਨਿੰਗ ਕਰ ਸਕਦੇ ਹਾਂ। ਪੋਟਲੀ ਬਟਨਸ ਵਗੈਰਾ ਬਣਾਉਣੇ ਆ ਤਾਂ ਆਪਾਂ ਇਹਦੀਆਂ ਪੋਟਲੀਆਂ ਬਣਾ ਕੇ। ਤਾਂ ਸਿਲਕ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ ਇਹ ਐਸਕੇ ਬ੍ਰਾਂਡ ਦੇ। ਇਹਦੇ ਵਿੱਚ ਚਾਰ ਰੰਗ ਹੈ। ਬਾਕੀ ਜਿਨ੍ਹਾਂ ਨੇ ਇਹਦੇ ਤੇ ਵਰਕ ਕਰਾ ਕੇ ਵੀ ਰੈਡੀ ਕਰਵਾਉਣੇ ਆ, ਤੁਸੀਂ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹੋ। ਵਿਦਆਊਟ ਵਰਕ ਸੂਟ ਦਾ ਪ੍ਰਾਈਸ ਹੈਗਾ ਬਾਰਾਂ ਸੌ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਨੈਕਸਟ ਕਲਰ ਹੈਗਾ ਮਹਿੰਦੀ ਕਲਰ ਇਹਦੇ ਵਿੱਚ। ਐਸਕੇ ਬ੍ਰਾਂਡ ਦਾ ਸੂਟ ਹੈ ਜੀ ਸਿਲਕ ਪਸ਼ਮੀਨੇ ਦੇ ਵਿੱਚ, ਬੜਾ ਪਿਆਰਾ ਮਹਿੰਦੀ ਕਲਰ ਦੇ ਵਿੱਚ ਹੈ ਤੇ ਬੈਕ ਸਾਈਡ ਤੇ ਇਹ ਡਾਰਕ ਹੁੰਦਾ ਜੀ। ਇਹ ਦੇਖੋ ਡਾਰਕ, ਇਹਦੇ ਨਾਲ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ। ਵੈਸੇ ਬਣਿਆ ਹੋਇਆ ਇਹਨੂੰ, ਇਹ ਵੀ ਵਿਦਆਊਟ ਲਾਈਨਿੰਗ ਸੂਟ ਬਣਨਾ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟ ਨੂੰ। ਬਹੁਤ ਸੋਹਣਾ ਲੱਗਦਾ ਜੀ ਜਦੋਂ ਬਣਿਆ ਹੋਇਆ। ਡਾਰਕ ਕਲਰ ਦੇ ਨਾਲ ਆਪਾਂ ਇਹਦੇ ਤੇ ਵਰਕ ਕਰਾ ਸਕਦੇ ਹਾਂ, ਬਲੈਕ ਰੰਗ ਦੇ ਨਾਲ ਵੀ ਵਰਕ ਬਹੁਤ ਸੋਹਣਾ ਲੱਗਣਾ। ਨੈਕਸਟ ਆ ਗਿਆ ਮੋਰਪੰਖੀ ਕਲਰ ਸੇਮ ਦੇ ਵਿੱਚ, ਐਸਕੇ ਬ੍ਰਾਂਡ ਦੇ ਸੂਟ ਹੈ ਜੀ।
ਸਿਲਕ ਪਸ਼ਮੀਨਾ ਦੇ ਵਿੱਚ ਸੂਟ ਹੈ, ਵਿਦਆਊਟ ਦੁਪੱਟਾ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਇਹ ਡਬਲ ਕਲਰ ਦੇ ਵਿੱਚ ਹੁੰਨੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇੱਕ ਸੂਟ ਦਾ ਮੈਂ ਪਹਿਲਾਂ ਹੀ ਤੁਹਾਨੂੰ ਦਿਖਾਤਾ ਸੀਗਾ। ਬਹੁਤ ਸੋਹਣੇ ਕਲਰ ਹੈ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ, ਵਿਦਆਊਟ ਦੁਪੱਟਾ, ਬਾਰਾਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਪਰਪਲ ਕਲਰ। ਜਿਨ੍ਹਾਂ ਨੇ ਵਰਕ ਕਰਾ ਕੇ ਰੈਡੀ ਕਰਾਣੇ ਆ, ਤੁਸੀਂ ਵਰਕ ਕਰਾ ਕੇ ਵੀ ਰੈਡੀ ਕਰਾ ਸਕਦੇ ਹੋ। ਬਿਨਾਂ ਵਰਕ ਤੋਂ ਸੂਟ ਲੈਣਾ ਤਾਂ ਬਾਰਾਂ ਸੌ ਦਾ ਸੂਟ ਹੈ ਜੀ ਇਹ, ਐਸਕੇ ਬ੍ਰਾਂਡ ਦਾ ਸਿਲਕ ਪਸ਼ਮੀਨੇ ਦੇ ਵਿੱਚ। ਇਹ ਲੁੱਕ ਆ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਦੇਖੋ ਇਹ ਪਰਪਲ ਕਲਰ ਦਿਖਾਇਆ, ਮੋਰ ਪੰਖੀ ਕਲਰ ਦਿਖਾਇਆ, ਇਹ ਦੇਖੋ ਬੜਾ ਸੋਹਣਾ ਮਹਿੰਦੀ ਕਲਰ ਦਿਖਾਇਆ, ਤੇ ਇੱਕ ਡਾਰਕ ਥੋੜਾ ਵਾਈਨ ਜੀ ਕਲਰ ਤੇ ਲਗਾ ਲਓ ਜਾਂ ਮੈਰੂਨ ਵਾਈਨ ਜਿਹਾ ਕਲਰ ਹੈ, ਇਹ ਕਲਰ ਦਿਖਾਇਆ। ਇਹ ਚਾਰ ਰੰਗ ਮੈਂ ਤੁਹਾਨੂੰ ਇਹ ਦਿਖਾਏ ਆ ਇਹਦੇ ਵਿੱਚ। ਬਾਰਾਂ ਸੌ ਪ੍ਰਾਈਸ ਹੈ। ਇਹਨਾਂ ਨੂੰ ਵਰਕ ਕਰਾ ਕੇ ਕੋਈ ਲੇਸਿਸ ਨਾਲ ਡਿਜ਼ਾਈਨ ਕਰਾ ਸਕਦੇ, ਐਜ਼ it is ਤੁਸੀਂ ਮੰਗਾਉਣਾ ਬਾਰਾਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.